ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਸਭ ਠੀਕ ਠਾਕ ਹੋਵੋਗੇ ਜੀ। ਤੇ ਅੱਜ ਆਪਾਂ ਚੱਲੇ ਜੀ Activa ਲੈਣ, ਜਿਹੜਾ ਆਪਣੇ ਕੋਲ ਸਕੂਟਰ ਤਾ ਤੇ ਉਹ ਆਪਾਂ ਸੇਲ ਕਰਤਾ, ਫੋਰ ਸਟ੍ਰੋਕ ਤਾ ਜੀ ਆਪਣੇ ਕੋਲ 12 ਮਾਡਲ। ਤੇ ਹੁਣ ਅੱਜ ਆਪਾਂ ਚੱਲੇ ਜੀ Activa ਲੈਣ। ਤੇ ਸਮਾਨ ਸਮੂਨ ਲਿਆਉਣ ਦੀ ਦਿੱਕਤ ਆਉਂਦੀ, ਫਿਰ ਆਪਾਂ ਸਕੂਟਰ ਰੱਖਿਆ ਹੋਇਆ ਤਾ, ਜਿਵੇਂ ਆਪਾਂ ਮਸ਼ੀਨ 'ਚ ਤੇਲ ਤੂਲ ਪਾਉਂਦੇ, ਫਿਰ ਆਪਾਂ ਨੂੰ ਲੋੜ ਪੈਂਦੀ ਰਹਿੰਦੀ ਆ। ਤੇ ਆਪਾਂ ਹੁਣ ਮਿਲਦੇ ਹਾਂ ਤੁਹਾਨੂੰ ਏਜੰਸੀ ਜਾ ਕੇ, ਲੈ ਕੇ ਆਉਂਦੇ ਅੱਜ Activa. ਲੋ ਜੀ, ਆਪਾਂ ਪਹੁੰਚ ਗਏ ਏਜੰਸੀ 'ਚ। ਤੇ ਆਪਣਾ ਸਕੂਟਰ ਲਿਆ ਜੀ ਵਿੱਚ ਆਪਾਂ ਨੇ। ਆਹ ਸਕੂਟਰ ਤਾਂ ਆਪਣੇ ਕੋਲ ਫੋਰ ਸਟ੍ਰੋਕ ਇੱਧਰ ਮਿਲਦਾ ਤਾ। ਤੇ ਆਹ ਫੋਰ ਸਟ੍ਰੋਕ ਆਪਾਂ ਵਿੱਚ ਕਟਾਇਆ ਜੀ। ਤੇ ਆਪਾਂ ਹੁਣ ਦੇਖਦੇ ਸਕੂਟਰੀ ਕਿਹੜਾ ਸਾਹਿਬ ਰੰਗ ਲਈਏ। ਆਹ ਖੜੀ ਇੱਧਰ, ਆਹ ਮਾਡਲ ਲਿਆ ਆਪਾਂ ਨੇ।
ਚਿੱਟੇ ਰੰਗ ਦੀ ਲਵਾਂਗੇ ਆਪਾਂ। ਆਹ ਰੰਗ ਦੀ।
ਆਹ ਤਾਂ ਉਹ ਆ, ਸਮਾਰਟ ਉਹਦੇ ਵਾਲੀ ਆ। ਤੇ ਆਪਾਂ ਦੂਈ ਲਈ ਆ ਸਿੰਪਲ।
ਜਿਹੜੀਆਂ ਇਹ ਖੜੀਆਂ ਏ।
ਇਹ ਦੋ ਮਾਡਲਾਂ ਦੀ ਖੜੀ ਹੈ, ਇੱਕ ਤਾਂ ਸਮਾਰਟ ਮੀਟਰ ਆਉਂਦਾ ਇੱਕ ਤੇ, ਇੱਕ ਸਿੰਪਲ ਮੀਟਰ ਆਉਂਦਾ, ਮਤਲਬ ਦੂਜਾ ਹੀ ਨੰਬਰ ਵਾਲਾ ਮੀਟਰ, ਸਮਾਰਟ ਮੀਟਰ।
ਚਿੱਟੇ ਰੰਗ ਦੀ ਆ।
ਵਾਈਟ ਦੀ ਕਿਹੜੇ ਕਿਹੜੇ? ਚਲੋ ਦੇਖਦੇ ਹਾਂ, ਬਾਅਦ ਚ ਤਿਆਰ ਕਰਾਉਣਾ, ਫਿਰ ਦੇਖਦੇ ਹਾਂ ਬਾਅਦ ਚ। ਕਿਹੜੀ ਸਕੂਟਰ ਲੈਣੀ ਆ ਦੱਸ?
ਆਪਾਂ ਲਵਾਂਗੇ ਚਿੱਟੇ ਰੰਗ ਦੀ।
ਵਾਈਟ ਰੰਗ ਦੀ। ਦੇਖ ਕਿਹੜੀ ਪਸੰਦ ਲੱਗਦੀ ਹੈ। ਦੂਈ ਨਾ ਲੈ ਲਈ ਆਹ ਸਿਲਵਰ ਜੀ।
ਇਹ ਨਹੀਂ ਲੈਂਦੇ।
ਵਾਈਟ ਲੈਣੀ ਆ? ਚੱਲ ਫਿਰ ਵਾਈਟ ਹੀ ਦੇ ਦਿੰਦੇ ਆ। ਦੇਖਦੇ ਹਾਂ ਹੁਣ ਉੱਧਰ ਖੜੀ ਹੋਣੀ ਕੋਈ ਦੂਜੀ। ਠੀਕ ਹੈ ਜੀ। ਤਾਂ ਦੂਜੀ ਆ ਸਮਾਰਟ ਮੀਟਰ ਵਾਲੀ ਆ। ਹਾਂ ਜੀ। ਚਲੋ ਜੀ, ਇੱਧਰ ਦੇਖਦੇ ਹਾਂ। ਆਹ ਦੇਖੋ ਸਕੂਟਰੀ ਅਸੈਸਰੀ ਲੱਗ ਰਹੀ ਹੈ, ਅਸੈਸਰੀ ਲਾ ਰਹੇ ਆ ਸਾਰੀ। ਧੋਣਗੇ ਬਾਅਦ ਚ, ਪਹਿਲਾਂ ਅਸੈਸਰੀ ਲਾਉਣਗੇ ਸਾਰੀ, ਫਿਰ ਧੋਣਗੇ। ਆਪਣੀ ਹੋ ਗਈ ਤਿਆਰ। ਅਸੈਸਰੀ ਲੱਗ ਗਈ ਸਾਰੀ। ਕਵਰ ਰਹਿ ਗਿਆ ਪਾਉਣ ਤੇ।
ਸੀਟ ਕਵਰ ਰਹਿ ਗਿਆ।
ਸਾਹਿਬ ਇਹ 'ਚ ਪੈਰ ਨਾ ਫਸਾ ਲਈ, ਚ ਉਹ ਆ, ਸਾਈਡ ਤੇ ਹੋ ਜਾ। ਲੋ ਜੀ, ਅਸੈਸਰੀ ਸਾਰੀ ਲੱਗ ਗਈ ਤੇ ਹੁਣ ਮੈਟ ਰਹਿ ਗਿਆ ਇੱਕ ਵਿਛਾਉਣ, ਮੈਟ ਰਹਿ ਗਿਆ, ਬਾਕੀ ਇੱਕ ਸੀਟ ਕਵਰ ਰਹਿ ਗਿਆ। ਲਓ ਜੀ, ਹੁਣ ਬਾਈ ਸੀਟ ਲੱਗਿਆ ਸੀਟ ਕਵਰ ਪਾਉਣ, ਸੀਟ ਖੋਲ ਕੇ। ਸਾਹਿਬ, ਹਾਂ ਵੀ ਸਕੂਟਰੀ ਵਧੀਆ ਆਪਣੀ, ਕਿਵੇਂ ਆ?
ਫੁੱਲ ਵਧੀਆ।
ਫੁੱਲ ਵਧੀਆ, ਸ਼ਾਈਨਿੰਗ ਮਾਰਦੇ, ਰੰਗ ਵਧੀਆ, ਵਾਈਟ ਰੰਗ। ਲਓ ਜੀ, ਆਪਣੇ ਦੂਜੇ ਮੀਟਰ ਵਾਲੀ ਹੈ ਇਹ। ਇੱਕ ਇਹਦੇ ਵਿੱਚ ਮਾਡਲ ਆਉਂਦਾ ਸਮਾਰਟ ਮੀਟਰ ਵਾਲੀ, ਇਹ ਨੰਬਰ ਵਾਲੀ ਹੈ, ਦੂਜੇ ਲੋਟ ਸੂਈਆਂ ਵਾਲੀ। ਤੇ ਆਪਾਂ ਇਹ ਲਈ ਆ ਸਟੈਂਡਰਡ ਮਾਡਲ ਲਈ ਆ, ਸਟੈਂਡਰਡ ਮਾਡਲ। ਲਓ ਜੀ, ਕਵਰ ਆ ਗਿਆ ਸੀਟ ਦਾ, ਹੁਣ ਲੱਗਿਆ ਬਾਈ ਕਵਰ ਚੜਾਉਣ। ਤੇਲ ਵਾਲਾ ਉੱਥੇ ਗੱਡੀ ਮਾ ਖੁੱਲਦਾ ਇਹ, ਉਹ ਦੱਬ ਕੇ ਸੁੱਚ ਫਿਰ ਖੁੱਲਦਾ। ਥੱਲੜੀ ਥੱਲੜੀ ਸੁੱਚ, ਉਹ ਸੁੱਚ ਉੱਪਰ ਵਾਲੀ, ਹਾਂ, ਥੱਲੇ ਨੂੰ ਖੁੱਲਦਾ ਡਿੱਗੀ ਵਾਲੀ।
ਉਹ ਯੈਲੋ ਲਾਈਟ ਆ ਨਾ।
ਥੱਲੇ ਨੂੰ ਦੱਬ।
ਥੱਲੇ ਡਿੱਗੀ ਖੁੱਲੀ ਵੀ ਆ, ਤਾਂ ਨਹੀਂ।
ਤਾਂ ਨਹੀਂ ਖੁੱਲਦਾ, ਡਿੱਗੀ ਕਰਕੇ ਨਹੀਂ ਖੁੱਲਦਾ, ਹਾਂ। ਲਓ ਜੀ, ਸੀਟ ਵੀ ਲਾਤੀ।
ਉਰੇ ਪਾਪਾ ਫੋਨ ਫਾਨ ਰੱਖ ਸਕਦੇ ਨੇ। ਬੋਤਲ, ਬੋਤਲ, ਬੋਤਲ।
ਪਾਣੀ ਵਾਲੀ ਬੋਤਲ, ਠੀਕ ਹੈ ਜੀ। ਮੋਬਾਈਲ ਵੀ ਰੱਖ ਸਕਦੇ ਆ।
ਜਿਵੇਂ ਕੋਕ ਕਾਕ ਹੋ ਗਿਆ।
ਚਲੋ, ਗੱਡੀ ਹੋ ਗਈ ਆਪਣੀ ਸਕੂਟਰੀ ਤਿਆਰ।
ਸੀਟ ਰਹਿ ਗਈ।
ਬਸ ਸੀਟ ਕੱਲੀ ਰਹਿ ਗਈ। ਠੀਕ, ਓਕੇ ਆ? ਠੀਕ ਹੈ।
ਲਓ ਜੀ, ਸਕੂਟਰੀ ਲੈ ਕੇ ਪਹੁੰਚ ਗਏ ਘਰੇ ਤੇ ਜਸਮੀਨ ਚੋ ਰਹੀ ਆ ਤੇਲ। ਤੇ ਹੁਣ ਜਸਮੀਨ ਨੂੰ ਨਗਦ ਰਾਸ਼ੀ ਮਿਲੂਗੀ।
ਪ੍ਰਾਪਤ ਹੋਈ।
ਇੱਧਰ ਨੂੰ।
ਉਧਰ ਨੂੰ ਕਰਕੇ ਪਹਿਲਾਂ ਉਹ ਰੱਖ ਦੇ ਕੌਲੀਆਂ।
ਲਓ ਬਈ, ਤੁਹਾਨੂੰ ਸਾਰਿਆਂ ਨੂੰ ਭਾਈ ਬਹੁਤ ਬਹੁਤ ਵਧਾਈਆਂ, ਨਵੀਂ ਚੀਜ਼ ਆਈ ਆ ਘਰੇ।
ਹੋ ਗਈ ਸਟਾਰਟ, ਦੇਖ ਲਾ।